ਨੀ ਖਲੋ ਜਾ ਇੱਕ ਮਿੰਟ ਸ਼ਰਨ, ਇੱਧਰ ਆ ਵੱਡੀ ਚਲਾ ਕੇ, ਤੂੰ ਵੀ ਆ ਇੱਧਰ।
ਕੀ ਹੋਇਆ ਮੰਮੀ?
ਕੀ ਹੋ ਗਿਆ ਚਾਚੀ?
ਨੀ ਮੈਨੂੰ ਗੱਲ ਇੱਕ ਦੱਸ, ਮੇਰੀ ਨੌ ਵਾਧੂ ਆ? ਹੈਂ?
ਕੀ ਹੋ ਗਿਆ ਵਾ?
ਤੁਹਾਡੇ ਵਿੱਚ ਜਾਨਾਂ ਵਾ ਤੇ ਮੇਰੀ ਨੌ 'ਚ ਜਾਨ ਨਹੀਂ ਹੈਗੀ। ਤੂੰ ਠੀਕ ਨੀ ਗੀ ਤੇ ਤੂੰ ਸਾਡਾ ਰੋਟੀ ਪਾਣੀ ਪਕਾ ਦੇ। ਹੈਂ, ਕਿਉਂ ਪਕਾਵੇ ਤੁਹਾਡਾ ਰੋਟੀ ਪਾਣੀ ਉਹ?
ਦੱਸ ਚਾਚੀ, ਮੈਂ ਉਦਾਂ ਠੀਕ ਨਹੀਂ, ਮੈਂ ਤਾਂ ਕਹਿਤਾ ਸੀਗਾ।
ਮੰਮੀ, ਫੇਰ ਕਿਹੜੀ ਗੱਲ ਵਾ?
ਤੂੰ ਪੁੱਤ ਚੁੱਪ ਕਰ ਜਾ, ਤੂੰ ਆ ਭੋਲੀ, ਇਹ ਬੜੀਆਂ ਚਲਾਕ ਆ ਨੌ ਸੱਸ ਦੋਵੇਂ। ਤੂੰ ਨਾ ਚੁੱਪ ਕਰਕੇ ਤੇ ਆਪਣਾ ਕੰਮ ਆਪ ਕਰ ਤੇ ਨਾਲੇ ਨਾ ਆਪਣਾ ਵੱਖਰਾ ਰੋਟੀ ਪਾਣੀ ਪਕਾਓ, ਆਪਾਂ ਠੇਕਾ ਨੀ ਗਾ ਲਿਆ ਤੁਹਾਡਾ।
ਦੱਸ ਚਾਚੀ, ਆ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੀ? ਚਾਚੀ, ਅੱਗੇ ਵੀ ਇਕੱਠੀ ਰੋਟੀ ਪੱਕਦੀ ਵੀ, ਹੁਣ ਵੀ ਇਕੱਠੀ ਪੱਕਣੀ ਆ।
ਜਿੰਨੀ ਪੱਕਣੀ ਸੀ ਨਾ ਪੱਕ ਗਈ, ਠੀਕ ਆ ਨਾ? ਹੁਣ ਆਪਣਾ ਇੰਤਜ਼ਾਮ ਕਰੋ। ਨਾਲੇ ਮੇਰੀ ਨੌ ਵਾਧੂ ਨੀ ਗੀ, ਛਿੰਦੀ ਜੀ ਮੇਰੀ ਨੌ ਆ। ਕਦੀ ਆਹ ਕਰ ਲਾ ਤੇ ਕਦੀ ਆਹ ਕਰ ਲਾ, ਰੋਲ ਕੇ ਰੱਖਤੀ ਆ ਤੁਸੀਂ।
ਦੱਸ ਚਾਚੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਸੱਚ ਬੋਲਿਆ ਨਾ ਅੱਜ ਮੈਂ, ਕੌੜਾ ਲੱਗਣ ਡਿਆ ਤੈਨੂੰ। ਆਪਣੀ ਸੱਸ ਨੂੰ ਵੀ ਦੱਸ ਦੇ ਜਾ ਕੇ ਜਿਹੜਾ ਤੁਸੀਂ ਕੰਮ ਫੜਿਆ।
ਮੰਮੀ, ਤੁਹਾਨੂੰ ਮੇਰੀ ਇੰਨੀ ਫਿਕਰ ਕਾਹਦੇ ਲਈ ਹੋਣ ਲੱਗ ਪਈ ਆ?
ਪੁੱਤ, ਮੈਨੂੰ ਨਾ ਤੇਰੀ ਫਿਕਰ ਹੋਊ ਤੇ ਕਿਹਨੂੰ ਹੋਣੀ ਆ? ਮੇਰੀ ਨੌ ਆ ਕੱਲੀ ਕੱਲੀ ਤੂੰ, ਠੀਕ ਆ ਨਾ? ਧੀ ਆ ਮੇਰੀ ਤੂੰ। ਮੈਂ ਨੀ ਏਦਾਂ ਵੇਖ ਸਕਦੀ ਵੀ ਲੋਕਾਂ ਦਾ ਕੰਮ ਹੀ ਤੂੰ ਕਰੇ। ਆਪਾਂ ਠੇਕਾ ਥੋੜੀ ਲਿਆ ਕਿਸੇ ਦੇ ਕੰਮ ਦਾ।
ਮੰਮੀ, ਲੋਕੀ ਕੌਣ ਹੋ ਗਏ ਆ ਹੁਣ ਇੱਥੇ? ਸਾਰੇ ਆਪਣੇ ਹੀ ਆ। ਅੱਗੇ ਵੀ ਰਲ ਮਿਲ ਕੇ ਸਾਰਾ ਕੰਮ ਕਰੀਦਾ ਤੇ ਅੱਜ ਵੀ ਉਦਾਂ ਹੀ ਹੋਣਾ ਵਾ।
ਨੀ ਕੋਈ ਆਪਣੇ ਉਪਣੇ ਨਹੀਂ ਆ, ਠੀਕ ਆ ਨਾ? ਆ ਕੀ ਆਂਦੇ ਹੁੰਦੇ ਨਾ ਸਿਆਣੇ, ਹਾਥੀ ਦੇ ਦੰਦ ਖਾਣ ਦੇ ਹੋਰ ਵਿਖਾਉਣ ਦੇ ਹੋਰ। ਇਹ ਨੌ ਸੱਸ ਦਾ ਉਹ ਹਿਸਾਬ ਵਾ, ਇਹਨਾਂ ਦੇ ਗੱਲਾਂ ਪਿੱਛੇ ਨਾ ਜਾਈਂ ਤੂੰ, ਬੜੀਆਂ ਵਾਧੀ ਦੋਵੇਂ।
ਦੱਸ ਚਾਚੀ, ਅਸੀਂ ਕੀ ਕਹਿਤਾ ਤੁਹਾਨੂੰ?
ਹਾਂ, ਤੂੰ ਤੇ ਕੁਛ ਕਿਹਾ ਹੀ ਨਹੀਂਗਾ। ਮੈਨੂੰ ਨੀ ਪਤਾ ਘਰ ਚ ਕੀ ਬਣ ਡਿਆ ਵਾ। ਤੁਸੀਂ ਨੌ ਸੱਸ ਬਹਿ ਕੇ ਦੋਵੇਂ ਚੁਗਲੀਆਂ ਕਰਦੀਆਂ ਜੇ ਸਾਡੀਆਂ। ਮੇਰੀ ਨੌ ਨੂੰ ਬਣਾਇਆ ਸ਼ਦੈਣ ਤੁਸੀਂ, ਵੀ ਇਹਦੇ ਕੋਲ ਕੰਮ ਕੁਮ ਕਰਾਓ ਤੇ ਇਹਨੂੰ ਇਹਦੇ ਕੰਨ ਭਰਦੀਆਂ ਵੀ ਤੇਰੀ ਸੱਸ ਤੇ ਫੈਸ਼ਨ ਬੜਾ ਕਰਦੀ ਆ। ਤੁਹਾਡਾ ਘਰ ਦਾ ਮੈਨੂੰ ਕੁਛ ਨੀ ਪਤਾ ਲੱਗਦਾ? ਮੈਨੂੰ ਸਾਰਾ ਹੀ ਪਤਾ ਵਾ।
ਦੱਸ ਨਾ ਵੇਖ ਕਿੱਦਾਂ ਦੀਆਂ ਗੱਲਾਂ ਕਰਨ ਡਈ ਚਾਚੀ।
ਦੀਦੀ, ਤੁਸੀਂ ਨਾ ਫਿਕਰ ਕਰੋ, ਤੁਹਾਨੂੰ ਤੇ ਪਤਾ ਹੀ ਹੈ ਮੰਮੀ ਦਾ, ਐਵੇਂ ਬੋਲਦੇ ਰਹਿੰਦੇ। ਜਾਓ ਤੁਸੀਂ ਆ ਕੇ ਆਰਾਮ ਕਰੋ ਤੇ ਮੈਂ ਫੁਲਕੇ ਬਣਾਉਣੀ ਸਾਰਿਆਂ ਵਾਸਤੇ।
ਇੱਧਰ ਹੋ, ਤੈਨੂੰ ਮੈਂ ਬਣਾਉਣੀ ਫੁਲਕੇ। ਅਸੀਂ ਨੀ ਫੁਲਕੇ ਫਲਕੇ ਬਣਾਉਣੇ ਕਿਸੇ ਦੇ ਵੀ। ਚੁੱਪ ਕਰਕੇ ਬਹਿ ਜਾ, ਤੇਰੇ ਕੋਲ ਆਰਾਮ ਨਾਲ ਬੈਠਾ ਨੀ ਜਾਂਦਾ। ਉਲਟੀਆਂ ਪੁਲਟੀਆਂ ਗੱਲਾਂ ਕਰਦੀ ਗਾੜੀ ਸਗੋਂ। ਚੱਲ ਨੀ ਤੂੰ ਪਕਾ ਜਾ ਕੇ ਆਪਣੇ ਰੋਟੀਆਂ, ਠੇਕਾ ਨੀ ਲਿਆ ਤੁਹਾਡੀ ਰੋਟੀ ਦਾ। ਲੱਗੀ ਬਹੁਤੀਆਂ ਗੱਲਾਂ ਕਰਨ।
ਮੰਮੀ, ਕੀ ਕਰਨ ਦੇ ਹੋ ਤੁਸੀਂ? ਠੀਕ ਤੇ ਹੈਗੇ ਹੋ?
ਮੈਂ ਠੀਕ ਵਾਂ। ਇਹਦੀ ਸੱਸ ਚੰਗੀ ਭਲੀ ਘੋੜੇ ਵਰਗੀ, ਉਹ ਨੀ ਪਕਾ ਸਕਦੀ? ਕਿੱਦਾਂ ਆਈ ਹੈ ਮੇਰੀ ਨੌਂ ਵੱਲ, ਤੂੰ ਪਕਾ ਨਵ ਰੋਟੀਆਂ, ਨਵ ਇਹਨਾਂ ਨੂੰ ਸ਼ਦੈਣ ਲੱਭੀ ਆ ਨਾ। ਨਹੀਂ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਾ ਕੇ ਤਾਂ ਆਪਣੀ ਸੱਸ ਨੂੰ ਕਹਿ ਦੇ ਵੀ ਰੋਟੀ ਆਪਣੀ ਪਕਾ ਲਓ ਪਕਾਉਣੀ ਆ ਤੇ, ਨਹੀਂ ਪਕਾਉਣੀ ਤੇ ਭੁੱਖੀਆਂ ਮਰੋ। ਸਾਨੂੰ ਨਹੀਂ ਕਹਿਣਾ। ਖਬਰਦਾਰ ਜੇ ਮੇਰੀ ਨੌਂ ਨੂੰ ਮੁੜ ਕੇ ਆਣ ਕੇ ਕਿਹਾ ਵੀ ਰੋਟੀ ਪਕਾ ਕੇ ਦੇ।
ਮੰਮੀ, ਤੁਹਾਨੂੰ ਮੇਰੀ ਬੜੀ ਫਿਕਰ ਹੋਣ ਦੀ ਆ। ਜੇ ਇੰਨੀ ਫਿਕਰ ਆ ਤੇ ਤੁਸੀਂ ਰੋਟੀਆਂ ਪਕਾ ਲਓ ਫਿਰ।
ਲੈ ਦੱਸ ਪੁੱਤ, ਮੈਂ ਕਿਹੜਾ ਮਨਾ ਕੀਤਾ ਵਾ? ਬੈਠੋ ਤੁਸੀਂ ਦੋਵੇਂ ਜੀ ਤੇ ਮੈਂ ਗਰਮ ਗਰਮ ਲਾ ਕੇ ਦਿੰਨੀ ਆ। ਮੈਂ ਮਨਾ ਕਰਦੀ ਆ ਕਿਤੇ? ਤੁਸੀਂ ਮੈਨੂੰ ਵਾਧੂ ਜੇ, ਹੈਂ?
ਮੰਮੀ, ਤੁਹਾਨੂੰ ਕਿਤੇ ਸੱਚੀ ਤੇ ਨਹੀਂ ਕੁਝ ਹੋ ਗਿਆ? ਠੀਕ ਤੇ ਹੈਗੇ ਹੋ?
ਨੀ ਪੁੱਤ, ਮੈਂ ਠੀਕ ਵਾਂ, ਮੇਰੀਆਂ ਅੱਖਾਂ ਹੀ ਹੁਣ ਖੁੱਲੀਆਂ ਵਾਂ। ਆਪਣੇ ਆਪਣੇ ਹੀ ਹੁੰਦੇ ਆ। ਇਹ ਜਿਹੜੇ ਆ ਨਾ, ਇਹ ਵੇ ਵੇ ਹੱਸਦੀਆਂ ਦੋਵੇਂ ਨੌ ਸੱਸ ਸਾਡੇ ਵੱਲ।
ਮੰਮੀ, ਸਾਰੇ ਆਪਣੇ ਆ ਤੇ ਜੇ ਤੁਸੀਂ ਰੋਟੀ ਬਣਾਉਣੀ ਹੈ ਤੇ ਫਿਰ ਸਾਰਿਆਂ ਲਈ ਬਣਾਇਓ, ਜੇ ਨਹੀਂ ਬਣਾਉਣੀ ਤੇ ਫਿਰ ਰਹਿਣ ਦਿਓ, ਮੈਂ ਆਪੇ ਪਕਾ ਲਾਂਗੀ।
ਵੇਖਿਆ ਹੀ ਉਹ ਤਾਂ ਤੂੰ ਤੇ ਹੈ ਹੀ ਭੋਲੀ ਆ। ਤੂੰ ਨਾ ਚੁੱਪ ਕਰ ਜਾ, ਤੂੰ ਨਹੀਂ ਬੋਲਣਾ ਮੇਰੀ ਗੱਲ ਦੇ ਵਿੱਚ, ਠੀਕ ਆ ਨਾ? ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਵੀ ਕੀ ਚੀਜ਼ਾਂ ਵਾ। ਕੁਛ ਨਹੀਂ ਹੋਇਆ ਤੈਨੂੰ, ਗੱਲਾਂ ਕਰਨ ਨੂੰ ਚੰਗੀ ਭਲੀ ਆ ਤੂੰ। ਜਾ ਕੇ ਤੇ ਆਪਣਾ ਕੰਮ ਕਰ, ਠੇਕਾ ਨਹੀਂ ਲਿਆ। ਚੱਲ ਪੁੱਤ ਅੰਦਰ ਚੱਲ ਤੂੰ, ਮੈਂ ਪਕਾ ਦੂੰ ਤੁਹਾਨੂੰ।
ਉਹ ਨਹੀਂ ਮੰਮੀ ਦੀਦੀ, ਜਾਓ ਤੁਸੀਂ ਆਰਾਮ ਕਰੋ, ਮੈਂ ਆਪੇ ਪਕਾ ਲਾਂਗੀ ਫੁਲਕੇ।
ਕਾਹਦਾ ਆਰਾਮ ਕਰੋ? ਤੂੰ ਚੁੱਪ ਕਰਕੇ ਚੱਲ ਮੇਰੇ ਨਾਲ, ਚੱਲ ਨੀ ਪਕਾ ਜਾ ਕੇ ਰੋਟੀਆਂ।
ਮੰਮੀ, ਕੀ ਹੋ ਗਿਆ ਤੁਹਾਨੂੰ?
ਇੱਧਰ ਆ ਤੂੰ, ਇੱਧਰ ਆ ਪੁੱਤ, ਇੱਥੇ ਬਹਿ ਮੇਰੀ ਧੀ।
ਮੰਮੀ, ਕੀ ਕਰਨ ਦੇ ਹੋ ਤੁਸੀਂ?
ਪੁੱਤ ਤੈਨੂੰ ਨੀਗਾ ਪਤਾ, ਤੂੰ ਭੋਲੀ ਆ। ਮੈਂ ਵੀ ਇਦਾਂ ਹੀਗੀ ਜਦੋਂ ਮੈਂ ਇਹ ਘਰ ਚ ਆਈ ਸੀ ਨਾ, ਆ ਜਿਹੜੀ ਮੇਰੀ ਜਠਾਣੀ ਨੇ ਮੈਂ ਤੇ ਸ਼ੌਰਾ ਪਾ ਲਿਆ ਸੀਗਾ, ਸਾਰਾ ਘਰ ਦਾ ਕੰਮ ਮੇਰੇ ਕੋਲ ਕਰਾਉਂਦੀ ਸੀ A to Z ਹੈ। ਤੇ ਹੁਣ ਇਹਦਾ ਇਰਾਦਾ ਦੋਵਾਂ ਦਾ ਵੀ ਇਹਨਾਂ ਦੀ ਨਹੁੰ ਤੇ ਸ਼ੌਰਾ ਪਾ ਲਾ। ਹੁਣ ਇਹ ਕੰਮ ਮੈਂ ਤੇਰੇ ਨਾਲ ਨਹੀਂ ਹੋਣ ਦੇਣਾ, ਮੈਂ ਬੜਾ ਚਿਰ ਦਾ ਕੱਟ ਲਿਆ ਵਾ। ਤੇ ਜੇ ਪੁੱਤ ਮੈਂ ਚੰਗਾ ਲੀੜਾ ਪਾ ਲੈਨੀ ਆ ਜਾਂ ਮੈਂ ਥੋੜਾ ਬਹੁਤਾ ਫੈਸ਼ਨ ਕਰ ਲੈਨੀ, ਇਹਨਾਂ ਦੇ ਕਿਹੜਾ ਢਿੱਡ ਪੀੜ ਹੋਣ ਡਈ ਆ ਹੈ? ਹੁਣ ਤੈਨੂੰ ਪਤਾ ਹੀ ਆ ਨਾ ਮੇਰੇ ਪਿੱਛੇ ਦਾ ਸਾਰੇ ਪੜ੍ਹੇ ਲਿਖੇ ਆ ਤੇ ਇਹ ਤੇ ਅਨਪੜ੍ਹ ਵਾ, ਇਹਨਾਂ ਨੂੰ ਤਾਂ ਪਤਾ ਹੀ ਕਿਸੇ ਚੀਜ਼ ਦਾ ਨਹੀਂਗਾ। ਤੇ ਹੁਣ ਸਾਰੀ ਉਮਰ ਪੁੱਤ ਅਸੀਂ ਜੁੱਤੀਆਂ ਹੀ ਖਾਈ ਜਾਣੀਆਂ ਇਹਨਾਂ ਕੋਲ।
ਪਰ ਮੰਮੀ, ਜਿਹੜੀ ਤੁਸੀਂ ਕੰਮ ਦੀ ਗੱਲ ਕਰਨ ਦੇ ਹੋ ਨਾ, ਸਵੇਰ ਦੇ ਦੀਦੀ ਦੇ ਨੇ ਕਰਨ, ਸਿਰਫ ਉਹਨਾਂ ਨੇ ਹੁਣ ਮੈਨੂੰ ਫੁਲਕਿਆਂ ਵੱਲੋਂ ਕਿਹਾ ਤੇ ਉਹੀ ਮੈਂ ਲਾਉਣੇ ਆ, ਬਾਕੀ ਤਾਂ ਸਾਰਾ ਉਹਨਾਂ ਨੇ ਕੀਤਾ ਵਾ।
ਉਹ ਨਹੀਂ ਸ਼ਦੈਣੇ, ਤੈਨੂੰ ਨਹੀਂ ਪਤਾ ਲੱਗਦਾ ਪੁੱਤ, ਮੈਂ ਆਪਣੇ ਕੰਨੀ ਗੱਲਾਂ ਸੁਣੀਆਂ ਵਾ। ਉਹ ਸੱਸ ਕਹਿਣ ਡਈ ਸੀ ਨੌਂ ਨੂੰ, ਆਂਦੀ ਜਿੱਦਾਂ ਮੈਨੂੰ ਥੱਲੇ ਲਾ ਕੇ ਰੱਖਿਆ ਸੀ ਨਾ ਸਾਰੀ ਉਮਰ, ਏਦਾਂ ਹੀ ਹੁਣ ਗੜੀ ਨੌਂ ਨੂੰ ਤੂੰ ਰੱਖ ਲਾ। ਵੇਖਿਆ ਮਟਕਦੀ ਆ ਗਈ ਤੇਰੇ ਵੱਲ, ਨਵ ਤੂੰ ਰੋਟੀਆਂ ਪਕਾ ਲਾ। ਕੀ ਗੱਲ ਵਾ, ਨਵ ਵਾਧੂ ਆ? ਇੰਦੀਆਂ ਰੋਟੀਆਂ ਪਕਾਵੇ ਸਾਰੇ ਚੌਣੇ ਦੀਆਂ। ਮੈਂ ਨਹੀਂ ਇਹ ਬਰਦਾਸ਼ਤ ਕਰਨਾ। ਚੁੱਪ ਕਰਕੇ ਬਹਿ ਜਾ ਤੂੰ।
ਮੰਮੀ, ਤੁਸੀਂ ਕਹਿੰਦੇ ਕਿ ਉਹ ਬੜੇ ਚਲਾਕ ਆ, ਮੈਨੂੰ ਤਾਂ ਲੱਗਣ ਡਿਆ ਤੁਸੀਂ ਕੋਈ ਚਾਲ ਤੇ ਹੋ।
ਵੇਖ ਲਾ ਪੁੱਤ, ਤੈਨੂੰ ਆਪਣੀ ਸੱਸ ਤੇ ਯਕੀਨ ਨਹੀਂਗਾ ਹੈ? ਹੁਣ ਤੇ ਮੇਰੀ ਨੌਂ ਆ, ਠੀਕ ਆ ਨਾ? ਤੇ ਮੈਨੂੰ ਤੁਹਾਡੇ ਨਾਲ ਹੀ ਆ, ਮੈਨੂੰ ਤੀਜੇ ਬੰਦੇ ਨਾਲ ਕਿਸੇ ਨਾਲ ਕੋਈ ਮਤਲਬ ਨਹੀਂਗਾ।
ਮੰਮੀ, ਮੈਨੂੰ ਇਹ ਗੱਲ ਦੀ ਟੈਨਸ਼ਨ ਹੁੰਦੀ ਕਿ ਤੁਹਾਨੂੰ ਇੰਨੀ ਮੇਰੀ ਫਿਕਰ ਕਿਹੜੀ ਗੱਲੋਂ ਹੋਣ ਲੱਗ ਪਈ ਆ? ਪਹਿਲਾਂ ਤਾਂ ਤੁਸੀਂ ਕਦੇ ਮੇਰੀ ਇੰਨੀ ਫਿਕਰ ਕੀਤੀ ਨਹੀਂ ਆ, ਅੱਜ ਕਿੱਧਰੋਂ ਦਿਨ ਚੜਿਆ ਵਾ?
ਸ਼ਿਦ ਫਿਕਰ ਤੇਰਾ ਮੈਂ ਸ਼ੁਰੂ ਤੋਂ ਕਰਦੀ ਸੀ, ਤੈਨੂੰ ਸਮਝ ਨਹੀਂ ਆਈ, ਠੀਕ ਆ ਨਾ? ਤੂੰ ਸਮਝਦੀ ਨਾ, ਤੈਨੂੰ ਪਤਾ ਲੱਗਦਾ ਵੀ ਸੱਸ ਮੇਰੀ ਕਿੰਨੀ ਚੰਗੀ ਆ। ਹੁਣ ਨਹੀਂ ਤੈਨੂੰ ਮੈਂ ਠਾਹ ਲੱਗਣ ਦੇਣਾ, ਠੀਕ ਆ ਨਾ? ਮੇਰੇ ਕਹਿਣੇ ਤੇ ਲੱਗ ਜਿੱਦਾਂ ਮੈਂ ਕਹਿੰਨੀ ਆ।
ਕਿੰਨੇ ਕੁ ਦਿਨ? ਕਿੰਨੇ ਕੁ ਦਿਨ?
ਕਿੰਨੇ ਦਿਨ ਕੀ, ਹੁਣ ਬਸ ਅਸੀਂ ਟੌਰ ਨਾ ਰਹਿਣਾ ਵਾ ਕਿ ਇਹ ਕਿਹੜੀ ਗੱਲ ਆ? ਤੂੰ ਵੀ ਪੂਰਾ ਫੈਸ਼ਨ ਕਰਕੇ ਰੱਖਿਆ ਕਰ।
ਆਹੋ, ਜਿੰਨਾ ਕੁ ਅੱਗੇ ਮੈਨੂੰ ਕਰਨ ਦਿੰਦੇ ਹੋ, ਓਨਾ ਕੁ ਤੁਸੀਂ ਮੈਨੂੰ ਹੁਣ ਕਰਨ ਦੇਣਾ ਵਾ। ਮੈਨੂੰ ਤੁਹਾਡੀ ਕੋਈ ਭੁੱਲ ਵਾ?
ਲੈ ਦੱਸ। ਲੈ ਆਪਾਂ ਦੋਵੇਂ ਜਣੇ ਜਾਵਾਂਗੇ ਸ਼ਹਿਰ, ਠੀਕ ਆ ਨਾ?
ਆਹੋ।
ਤੇ ਤੂੰ ਜੋ ਮਰਜ਼ੀ ਕਰਵਾ ਲਈ, ਕੋਈ ਗੱਲ ਨਹੀਂ।
ਤੁਹਾਡਾ ਇਰਾਦਾ ਵਾ ਵੀ ਤੁਹਾਡੀ ਬੇਇੱਜ਼ਤੀ ਤੇ ਹੋਣੀ ਹੋਣੀ, ਨਾਲ ਇਹਦੀ ਵੀ ਹੋਇਆ ਕਰੇ।
ਨਹੀਂ ਤੂੰ ਤੇ ਨਾ ਪੂਰੀ ਅੱਤ ਕਰਨੀ ਆ, ਏਦਾਂ ਥੋੜੀ ਕਰੀਦਾ ਹੁੰਦਾ ਵਾ। ਜੇ ਮੈਂ ਚੰਗੀ ਆ ਤਾਂ ਤੂੰ ਮੈਨੂੰ ਚੰਗੀ ਰਹਿਣ ਦੇ ਫਿਰ, ਕਿਉਂ ਇਹੋ ਜਿਹੀਆਂ ਗੱਲਾਂ ਕਰਨੀ ਆ?
ਮੰਮੀ, ਮੈਨੂੰ ਨਾ ਪਰ ਦਾਲ 'ਚ ਕੁਝ ਕਾਲਾ ਲੱਗਣ ਦਿਆ ਵਾ। ਤੁਸੀਂ ਮੰਨੋ ਭਾਵੇਂ ਨਾ ਮੰਨੋ।
ਅਦਾਲਤ ਪਤਾ ਨਹੀਂ ਕੀ ਤੇਰੇ ਦਿਮਾਗ 'ਚ ਘੋਲ ਕੇ ਨਹੁੰ ਸੱਸ ਨੇ ਪਾਤਾ, ਮੇਰੀ ਤੇ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਗੀ ਤੂੰ। ਮੈਂ ਹੀ ਤੇਰੀ ਸੱਸ ਰਹਿਣਾ ਵਾ, ਠੀਕ ਆ ਨਾ? ਉਹਨਾਂ ਦੋਵਾਂ 'ਚ ਨਹੀਂ ਇੱਕ ਪਾਸੇ ਹੋ ਜਾਣਾ, ਫਿਰ ਤੂੰ ਇਕੱਲੀ ਰਹਿ ਜਾਣਾ ਈ ਓ। ਮੁੜ ਕੇ ਮੈਂ ਵੀ ਨਹੀਂ ਆਉਣਾ ਤੇਰੀ ਗੱਲ ਵਿੱਚ, ਠੀਕ ਆ ਨਾ? ਫੇਰ ਔਖੀ ਹੋਏਂਗੀ।
ਚੱਲ ਠੀਕ ਹੈ, ਜੇ ਤੁਹਾਨੂੰ ਇੰਨਾ ਚਾਅ ਵਾ ਨਾ ਮੈਨੂੰ ਰੋਟੀ ਪਕਾ ਕੇ ਖਵਾਉਣ ਦਾ, ਜਾਓ ਫਿਰ ਤੁਸੀਂ ਪਕਾਓ, ਮੈਂ ਤੇ ਪਿੰਦਰ ਬਹਿ ਕੇ ਖਾਂਦੇ ਆ। ਮੈਂ ਵੀ ਤੁਹਾਡੇ ਹੱਥਾਂ ਦੀ ਪੱਕੀ ਖਾ ਲਾਂਗੀ।
ਤੇ ਖਾਓ ਪੁੱਤ। ਹਾਏ ਹਾਏ, ਸੱਤ ਸੱਤ ਵਾਰੀ ਖਾਓ, ਹੈਂ? ਇਹ ਕਿਹੜੀ ਗੱਲ ਆ?
ਜਦੋਂ ਦੀ ਵਿਆਹੀ ਉਦੋਂ ਦੀ ਤੇ ਤੁਸੀਂ ਕਦੇ ਖਵਾਈ ਨਹੀਂ ਹੈ।
ਸ਼ਦੈਣੇ, ਤੂੰ ਕਿਹੜਾ ਮੈਨੂੰ ਕਿਹਾ ਸੀਗਾ? ਤੂੰ ਆਪ ਪਕਾ ਕੇ ਮੈਨੂੰ ਦੇ ਦੇਣੀ ਤੇ ਮੈਂ ਖਾ ਲੈਣੀ ਆ। ਅੱਜ ਮੈਂ ਪਕਾ ਕੇ ਦੇ ਦੂੰਗੀ ਆਪਣੀ ਧੀ ਨੂੰ, ਫਿਰ ਕੀ ਆ?
ਆਹੋ। ਤੁਹਾਨੂੰ ਤੇ ਵੇਲ ਨਹੀਂ ਮਿਲਦਾ ਹੁੰਦਾ ਉਦਾਂ ਹੀ ਸੁਰਖੀ ਬਿੰਦੀ ਲਾਉਣ ਦਾ, ਤੇ ਤੁਸੀਂ ਰੋਟੀਆਂ ਕਿੱਥੋਂ ਪਕਾਉਣੀਆਂ ਸੀ?
ਪਤਾ ਨਹੀਂ ਕਿੰਨਾ ਕੁ ਘੋਲ ਘੋਲਿਆ ਤੇਰੇ ਦਿਮਾਗ ਵਿੱਚ ਇਹਨਾਂ ਨੌ ਸੱਸ ਨੇ, ਠੀਕ ਆ ਨਾ? ਹੌਲੀ ਹੌਲੀ ਨਿਕਲਣਾ ਵਾ ਤੇ ਹੌਲੀ ਹੌਲੀ ਤੈਨੂੰ ਸਮਝ ਆਉਣੀ ਆ ਵੀ ਮੇਰੀ ਸੱਸ ਚੰਗੀ ਆ ਕਿ ਕਿੱਦਾਂ ਦੀ ਆ। ਚੱਲ ਆਓ, ਪਕਾਵਾਂ ਰੋਟੀਆਂ ਮੈਂ।
ਪਰ ਮੰਮੀ, ਆਹ ਕੰਮ ਚੰਗਾ ਨਹੀਂ ਹੈਗਾ। ਸਾਰਾ ਪਰਿਵਾਰ ਇਕੱਠਾ ਰਲ ਮਿਲ ਕੇ ਰਹੀਦਾ ਸੀ, ਐਵੇਂ ਤੁਸੀਂ ਗਏ ਹੁਣ ਪੁੱਠੇ ਪਾਸੇ ਨੂੰ ਤੁਰਨ। ਮੈਨੂੰ ਨਹੀਂ ਆਹ ਕੰਮ ਚੰਗਾ ਲੱਗਾ ਹੈਗਾ, ਮੈਂ ਤੁਹਾਡੇ ਨਾਲ ਨਹੀਂ ਸਹਿਮਤ ਹੈਗੀ।
ਨਹੀਂ ਨਾ ਸਹਿਮਤ ਤੇ ਪਕਾ ਚੌਣੇ ਦਾ ਲੰਗਰ ਫਿਰ, ਮੈਨੂੰ ਨਾ ਆਖੀ ਮੁੜ ਕੇ ਬਾਅਦ ਵਿੱਚ, ਤੇ ਮੈਂ ਵੀ ਤੇਰੇ ਮੁੜ ਕੇ ਆਖੇ ਨੀ ਲੱਗਣਾ ਕਿਸੇ ਗੱਲ ਵਿੱਚ।
ਮੈਨੂੰ ਤੇ ਹੁਣ ਪਕਾ ਕੇ ਖਵਾਓਗੇ ਕਿ ਨਹੀਂ? ਮੈਂ ਤੁਹਾਡੇ ਹੱਥ ਦੀਆਂ ਪੱਕੀਆਂ ਖਾਣੀਆਂ ਵਾ ਅੱਜ।
ਤੇ ਚੱਲ ਆ ਫਿਰ। ਆ ਪਕਾ ਦਾਂ।
ਆਉਣੀ ਮੈਂ, ਚਲੋ ਤੁਸੀਂ।
ਆ ਜਾ, ਆ ਜਾ।
ਬਹੁਤ ਚਲਾਕ। ਮੈਂ ਪਿੰਦਰ ਨੂੰ ਕਿਹਾ ਵੀ ਸੀ ਕਿ ਕਰ ਲਓ ਮੰਮੀ ਨਾਲ ਗੱਲ, ਆਂਦੇ ਸੀ ਨਹੀਂ, ਉਹ ਉਦਾਂ ਹੀ ਕੋਈ ਗੱਲ ਕਰਨ ਦੇ ਨੇ, ਤੈਨੂੰ ਸੁਣ ਚ ਭੁਲੇਖਾ ਲੱਗਾ ਵਾ। ਮੈਨੂੰ ਤਾਂ ਪਤਾ ਸੀ ਪਹਿਲਾਂ ਇਹਨਾਂ ਦਾ, ਚਲਾਕੀਆਂ ਸਾਰੀਆਂ ਇਹਨਾਂ ਨੇ ਕਰਨੀਆਂ ਵਾ ਤੇ ਨਾ ਹੁਣ ਉਹਨਾਂ ਦਾ ਲਾਉਂਦੇ ਆ।
ਵੇਖਾਂ ਕਿੰਨਾ ਜ਼ਹਿਰ ਵਾ ਇਹਦੇ ਢਿੱਡ ਵਿੱਚ ਮੇਰੇ ਵਾਸਤੇ। ਨੌ ਸੱਸ ਤੇ 24 ਘੰਟੇ ਨੂੰ ਪੁੱਟਦੀਆਂ ਰਹਿੰਦੀਆਂ ਵਾ। ਹੌਲੀ ਹੌਲੀ ਲਾਈਨ ਤੇ ਲਿਆਉਣਾ ਪੈਣਾ ਇਹਨੂੰ। ਜਿੰਨਾ ਚਿਰ ਮੈਂ ਇਹਨੂੰ ਨਾ ਲਾਈਨ ਤੇ ਲਿਆਂਦਾ, ਓਨਾ ਚਿਰ ਮੇਰੀ ਦਾਲ ਨਹੀਂ ਗਲਣੀ। ਹੁਣ ਮੰਮੀ ਜੀ ਪਕਾ ਕੇ ਖਵਾ ਲਓ ਹਾਂ ਰੋਟੀਆਂ। ਇਹ ਵੀ ਪਵਾੜਾ ਹੁਣ ਮੈਨੂੰ ਕਰਨਾ ਹੀ ਪੈਣਾ ਵਾ। ਕੀ ਕਰਾਂ ਹੁਣ? ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਆਪਣਾ ਕੰਮ ਕੱਢਣਾ ਕਿ ਨਹੀਂ ਕੱਢਣਾ ਇਹਦੇ ਕੋਲੋਂ? ਚੱਲ ਮਨਾ, ਪਕਾ ਲਾ ਜਾ ਕੇ ਰੋਟੀਆਂ, ਫੇਰ ਹੀ ਕੰਮ ਸਾਰਾ ਲਾਈਨ ਤੇ ਆਉਣਾ ਵਾ।
ਨਾਲ ਹੁਣ ਇਹਨਾਂ ਨੇ ਮੈਨੂੰ ਵੀ ਬੁਰੀ ਬਣਾ ਦੇਣਾ ਵਾ, ਜਿਹੋ ਜਿਹਾ ਆਪ ਉਹੋ ਜਿਹੇ ਹੁਣ ਮੈਨੂੰ ਵੀ ਬਣਾ ਲੈਣਗੇ।
ਮੰਮੀ ਜੀ।
ਹਾਂ ਬਾਊ।
ਉਠੋ ਤਾਂ।
ਆ ਜਾ, ਬਹਿ ਜਾ। ਕੀ ਗੱਲ ਆ?
ਕੀ ਗੱਲ, ਧੁੱਪੇ ਪਏ ਜੇ?
ਠੰਡ ਜੀ ਲੱਗਣ ਡਈ ਸੀ।
ਠੀਕ ਆ। ਤੇ ਮੈਂ ਵੀ ਚਾਚੀ ਨੂੰ ਕੀ ਗੱਲ ਵਾ?
ਹੁਣ ਕੀ ਹੋ ਗਿਆ ਵਾ?
ਪਤਾ ਨਹੀਂ, ਮੈਂ ਅੱਜ ਸਰੀਰ ਜਿਹਾ ਨਹੀਂ ਠੀਕ ਤੇ ਮੈਂ ਚੱਲ ਨਵ ਨੂੰ ਕਹਿੰਦੀ ਆ ਵੀ ਫੁਲਕੇ ਤੂੰ ਬਣਾ ਦੇ ਹੁਣ।
ਹਾਂ।
ਤੇ ਮਗਰੋਂ ਕਿਤੇ ਚਾਚੀ ਨੇ ਸੁਣ ਲਿਆ ਤੇ ਆ ਕੇ ਕਹਿੰਦੇ ਵੀ ਤੁਸੀਂ ਆਪਣਾ ਰੋਟੀ ਪਾਣੀ ਆਪੇ ਕਰੋ ਤੇ ਅਸੀਂ ਆਪਣਾ ਕਰਾਂਗੇ।
ਹਾਏ ਹਾਏ, ਇਹਨੂੰ ਕਿਹੜਾ ਹੁਣ ਦੌਰਾ ਪੈ ਗਿਆ ਈ? ਕੋਈ ਨਾ ਕੋਈ ਇਹਨੂੰ ਪਿਆ ਹੀ ਰਹਿੰਦਾ ਵਾ।
ਪਤਾ ਨਹੀਂ, ਬੜੇ ਡੇ ਬੋਲਣ ਅੰਦਰ, ਕਹਿੰਦੇ ਵੀ ਅਸੀਂ ਨਹੀਂ ਤੁਹਾਡੀ ਫੁਲਕੇ ਰੋਟੀ ਰਾਟੀ ਬਣਾਉਣੀ, ਤੁਸੀਂ ਆਪਣੀ ਆਪੇ ਬਣਾਓ।
ਹਾਏ ਹਾਏ, ਕਿਤੇ ਹੁਣ ਹੋਰ ਨਾ ਚੰਡ ਚਾੜਦੀ ਹੋਵੇ, ਆਂਦੀ ਹੋਵੇ ਵੀ ਵੱਖ ਵੁੱਖ ਹੀ ਨਾ ਹੋ ਜਾਈਏ।
ਹੁਣ ਇਹ ਤਾਂ ਨਹੀਂ ਪਤਾ ਮੰਮੀ ਮੈਨੂੰ।
ਹਾਂ, ਚੱਲ ਕੋਈ ਨਹੀਂ, ਮੈਂ ਤੇਰੇ ਡੈਡੀ ਨਾਲ ਗੱਲ ਕਰਨੀ ਆ। ਹੁਣ ਦੱਸਣੀ ਇਹ ਨਾ ਹੁਣ ਸਾਨੂੰ ਪਤਾ ਹੀ ਨਾ ਹੋਏ ਤੇ ਇਹ ਆਪਣਾ ਪਲਾਨ ਬਣਾ ਕੇ ਬੈਠੀ ਹੋਵੇ, ਜਿੱਦਾਂ ਦੀ ਹੈਗੀ, ਨਾਲੇ ਤਾਂ ਪਤਾ ਤਾਂ ਹੈਗਾ ਹੀ ਹੈ।
ਪਤਾ ਨਹੀਂ, ਮੈਂ ਸਗੋਂ ਨਵ ਨੂੰ ਕਿਹਾ ਸੀ, ਉਹ ਬੜਾ ਡਈ ਕਰਨ ਵੀ ਮੰਮੀ ਮੈਂ ਰੋਟੀ ਬਣਾ ਦੇਣੀ ਆ, ਨਹੀਂ ਦੀਦੀ ਠੀਕ ਤੇ।
ਹਾਂ।
ਤੇ ਕਹਿੰਦੀ ਨਹੀਂ, ਤੂੰ ਤੇ ਬਣਾਉਣੀ ਨੀ ਗੀ।
ਅੱਛਾ।
ਆਹੋ, ਆਪਣੇ ਆਪੇ ਬਣਾਉਣ ਜਿੱਦਾਂ ਬਣਾਉਣੀ ਆ। ਕਹਿੰਦੀ ਤੈਨੂੰ ਸੱਸ ਚਲਾਕ ਹੀ ਬੜੀਆਂ ਨੇ।
ਅੱਛਾ, ਹੁਣ ਇਹ ਗੱਲ ਕਹਿਣ ਡਿਆ ਵੀ ਚਲਾਕ ਬੜੀਆਂ?
ਆਹੋ।
ਦੱਸ, ਅਸੀਂ ਤੈਨੂੰ ਕਿਹੜੀ ਕੋਈ ਠੱਗੀ ਮਾਰ ਲਈ?
ਪਤਾ ਨਹੀਂ ਕੀ ਗੱਲ ਆ।
ਚੱਲ ਕੋਈ ਨਹੀਂ, ਤੂੰ ਨਾ ਕੋਈ ਮਾੜੀ ਚੰਗੀ ਕਰੀ।
ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ।
ਪਤਾ ਕੀ, ਤੇਰੀ ਗੱਲ ਉਹਨੂੰ ਬੜੀ ਚੁਭਣੀ, ਮੈਂ ਤਾਂ ਆਪ ਨਹੀਂ ਡਰਦੀ ਕਰਦੀ। ਤੇ ਕੋਈ ਗੱਲ ਨਹੀਂ, ਅਸੀਂ ਤੇਰੇ ਡੈਡੀ ਨਾਲ ਗੱਲ ਕਰਨੇ ਆ ਆਪੇ, ਕੋਈ ਨਹੀਂ, ਸਾਡੇ ਤੱਕ ਸਹਿਜੇ ਸਹਿਜੇ ਪਹੁੰਚ ਹੀ ਜਾਣੀ ਆ।
ਆਹੋ, ਤੇ ਵੇਖ ਲਾ, ਮੈਂ ਕਿਹਾ ਓਦਾਂ ਨਵ ਨੂੰ ਪੁੱਛਦੀ ਨਹੀਂ ਆ। ਤੇ ਆਹੋ, ਤੇ ਹੁਣ ਕਹਿੰਦਾ, ਨਵ ਕਹਿੰਦੀ ਫਿਰ ਤੁਸੀਂ ਬਣਾ ਦੋ ਫੁਲਕੇ।
ਆਹੋ, ਉਹਨੂੰ ਤਾਂ ਤੱਕ ਆਉਂਦੀ ਨਹੀਂ ਗੀ। ਹਾਂ।
ਤੇ ਕਹਿੰਦੀ ਤੁਹਾਨੂੰ ਦੋਵਾਂ ਜੀਆਂ ਨੂੰ ਤੇ ਮੈਂ ਬਿਠਾ ਕੇ ਖਵਾ ਦੂੰਗੀ, ਹੋਰ ਕਿਸੇ ਵਾਸਤੇ ਨਹੀਂ ਮੈਂ ਬਣਾਉਣੀ।
ਸ਼ੁਕਰ ਚੱਲ ਕਿਤੇ ਨੂੰਹ ਦੀ ਸੱਕੀ ਬਣ ਜੇ, ਸਾਡੀ ਤੇ ਨਹੀਂ ਬਣੀ ਹੈਗੀ।
ਕੀ ਪਤਾ ਕਿੰਨਾ ਕੁ ਚਿਰ ਬਣਨਾ ਉਹਦਾ।
ਚੱਲ ਕੋਈ ਨਹੀਂ, ਡੈਡੀ ਤੇਰੇ ਨਾਲ ਕਰਨੀ ਆ ਗੱਲ ਫਿਰ ਵੀ, ਹੈਂ।
ਚੱਲ ਤੁਸੀਂ ਕਰਿਓ ਭਲਾ। ਪਤਾ ਨਹੀਂ ਕੀ ਗੱਲ ਏਦਾਂ ਡੇ, ਮੈਂ ਤੇ ਉਹਦਾ ਨਵ ਨੂੰ ਮੈਂ ਕਿਹਾ ਚੱਲ ਠੀਕ ਜੀ ਨਹੀਂ ਗਿਆ ਤੇ ਉਹਨੂੰ ਕਹਿੰਦੀ ਫੁਲਕੇ ਬਣਾ ਦੇ।
ਕਰਾਂਗੀ ਕਰਾਂਗੀ। ਤੇ ਚੱਲ ਤੂੰ ਇੱਕ ਕੰਮ ਕਰੀ, ਸ਼ਨੀ ਨਾ ਨਾ ਕਰੀ, ਸ਼ਨੀ ਦਾ ਵਾ ਸੁਭਾਅ ਗੁੱਸੇ ਵਾਲਾ।
ਨਹੀਂ, ਮੈਂ ਨਹੀਂ ਕਰਦੀ ਉਹਨਾਂ ਨੂੰ।
ਤੇ ਡੈਡੀ ਤੇਰੇ ਨੂੰ ਤੇ ਮੈਂ ਕਵਾਂਗੀ ਵੀ ਜਿਹੜੀ ਕਿ ਹੌਸਲੇ ਨਾਲ ਗੱਲ ਕਰਿਓ, ਹੈਂ।
ਆਹੋ, ਆਪੇ ਕਰ ਲੈਣਗੇ।
ਤੇ ਤੈਨੂੰ ਪਤਾ ਮੁੰਡੇ ਅੱਜ ਕੱਲ੍ਹ ਮਾਸਾ ਵੀ ਨਹੀਂ ਗੱਲ ਜਰਦੇ ਹੈਗੇ।
ਹਾਂ, ਇਹਨੂੰ ਦੱਸਿਆ, ਇਹਨੇ ਬੋਲਣ ਡਿਆ ਪੈਣਾ ਉਸ ਵੇਲੇ।
ਚੱਲ ਕੋਈ ਨਹੀਂ, ਤੂੰ ਜਾ ਕਰ ਆਪਣਾ ਕੰਮ, ਮੈਂ ਕਰ ਲੈਣੀ ਡੈਡੀ ਤੇਰੇ ਨਾਲ ਗੱਲ।
ਚੱਲ ਠੀਕ ਆ।
ਠੀਕ ਆ ਬਹੂ, ਠੀਕ ਆ। ਹਾਏ ਹਾਏ, ਇਹ ਕੀ ਇਹਨੂੰ ਹੋ ਗਿਆ ਵਾ? ਮੈਨੂੰ ਤਾਂ ਆਪ ਨਹੀਂ ਸਮਝ ਲੱਗਣ ਦੀ, ਚੰਗੀ ਭਲੀ ਡਈ ਕੰਮ ਕਾਰ ਕਰਦੀ ਫਿਰਨ। ਚਲੋ ਕੋਈ ਨਹੀਂ, ਵੇਖੀ ਜਾਊਗੀ ਹੁਣ ਜੋ ਵੀ ਕਰੇਗੀ, ਕੋਈ ਨਾ ਕੋਈ ਤੈਨੇ ਪੰਗਾ ਪਾਉਣਾ ਹੀ ਹੈ।
ਹਾਏ ਹਾਏ, ਮੈਂ ਤਾਂ ਕਦੀ ਕੰਮ ਨੂੰ ਹੱਥ ਲਾਇਆ ਹੀ ਨਹੀਂਗਾ, ਅੱਜ ਬੜਾ ਔਖਾ ਲੱਗਣ ਡਿਆ। ਪਰ ਕਰਾਂ ਕੀ, ਨਹੁੰ ਨੂੰ ਤਾਂ ਹੁਣ ਆਪਣੇ ਵੱਲ ਕਰਨਾ ਵਾ ਨਾ, ਪਕਾ ਕੇ ਖਵਾ ਲੈਣੀਆਂ ਹੀ ਪੈਣੀਆਂ ਵਾ।
ਚਾਚੂ ਜੀ, ਕੀ ਕਰਨ ਦੇ ਹੋ?
ਹਾਂ, ਕਰਨਾ ਕੀ ਆ, ਤੈਨੂੰ ਨੀ ਦਿਖਣ ਡਿਆ?
ਏਦਾਂ ਕਰੋ, ਮੈਨੂੰ ਰੋਟੀ ਪਾ ਕੇ ਦਿਓ ਹਾਂ।
ਨਾ ਤੈਨੂੰ ਮੈਂ ਅੱਜ ਰੋਟੀ ਪਾ ਕੇ ਦਵਾਂ, ਤੇਰੀ ਘਰ ਦੀ ਕਿੱਥੇ ਆ? ਉਹਨੂੰ ਕਹਿ ਜਾ ਕੇ।
ਉਹ ਹੈ ਨਹੀਂ, ਨਾ ਉਹ ਲੱਭਣ ਡਈ ਆ ਤੇ ਨਾ ਮੰਮੀ ਲੱਭਣ ਡਈ ਆ, ਤੇ ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਪਾ ਕੇ ਦੇ ਦਿਓ।
ਲੱਭਣ ਕਿਉਂ ਨਾ ਡਈਆਂ, ਇੱਥੇ ਕਿਹੜਾ ਮੇਲਾ ਦਾ ਗਵਾਚ ਗਈਆਂ ਵਾ, ਆ ਹੀ ਬੈਠੀਆਂ ਵਿਹੜੇ ਦੇ ਵਿੱਚ, ਜਾ ਜਾ ਕੇ ਕਹਿ।
ਤੇ ਤੁਸੀਂ ਪਾ ਕੇ ਦੇ ਦਿਓ ਹਾਂ।
ਮੈਂ ਠੇਕਾ ਨੀ ਗਾ ਲਿਆ ਤੁਹਾਡਾ, ਠੀਕ ਵਾ ਨਾ? ਤੁਹਾਨੂੰ ਰੋਟੀਆਂ ਪਾ ਪਾ ਦਵਾਂ ਮੈਂ?
ਲੈ ਚਾਚੀ, ਇਹ ਕਿੱਦਾਂ ਦੀ ਗੱਲ ਹੋਈ ਆ?
ਏਦਾਂ ਦੀਆਂ ਗੱਲਾਂ ਹੀ ਆ ਬਸ ਹੁਣ।
ਹਾਏ ਹਾਏ ਜੀਵਨ, ਕੀ ਹੋ ਗਿਆ ਵਾ? ਕਿਉਂ ਇੰਨੀ ਗਰਮ ਹੋਣ ਡਈ ਆ?
ਨਾ ਨਹੁੰ ਤੇਰੀ ਨੇ ਦੱਸਿਆ ਨੀ ਤੈਨੂੰ ਜਾ ਕੇ, ਹੈ ਕਿ ਮੇਰੇ ਮੂੰਹ ਸੁਣਨਾ ਵਾ? ਆਹ ਵੇਖੋ ਹੱਥ ਜੋੜੇ ਤੁਹਾਡੇ ਗਾੜੀ, ਸਾਡੇ ਕੋਲ ਨੀ ਤੁਹਾਡਾ ਲੰਗਰ ਪੱਕਦਾ, ਆਪਣਾ ਪਕਾਓ ਤੇ ਖਾਓ, ਅਸੀਂ ਆਪਣਾ ਪਕਾਉਣਾ ਬਸ ਹੁਣ।
ਲੈ।
ਥੋੜੀ ਬਹੁਤੀ ਸਿਆਣੀ ਬਣ, ਤੂੰ ਸਿਆਣੀ ਆ, ਤੂੰ ਕਿਹੜੀ ਨਿਆਣੀ ਆ? ਨਿਆਣੇ ਕੋਲ ਗਲਤੀਆਂ ਹੋਣ ਨਾ, ਉਹਨਾਂ ਨੂੰ ਸਮਝਾਉਣਾ ਪੈਂਦਾ, ਤੈਨੂੰ ਤਾਂ ਸਮਝਾਉਣ ਦੀ ਵੀ ਨਹੀਂ ਲੋੜ ਹੈਗੀ।
ਮੈਂ ਨੀ ਕੀ ਸਿਆਣੀ, ਮੈਂ ਤਾਂ ਨਿਆਣੀ ਆ। ਮੇਰੇ ਤੇ ਪਾਏ ਕੱਪੜੇ ਵੀ ਚੁੱਭਦੇ ਸਾਰੇ ਇਹ ਘਰ ਦੇ ਵਿੱਚ, ਠੀਕ ਆ ਨਾ? ਜੇ ਮਾੜਾ ਮੋਟਾ ਮੇਕਅਪ ਕਰ ਹੀ ਲਈਦਾ ਵਾ, ਤੁਸੀਂ ਤੇ ਮੇਰਾ ਮੇਕਅਪ ਹੀ ਤਾਂ ਚੜਾਤਾ ਵਾ ਵੀ ਇਹੋ ਖਾਈ ਜਾਂਦੀ, ਇਹੋ ਕਰੀ ਜਾਂਦੀ, ਬਸ ਹੁਣ ਖਲਾਸੀ ਕਰ ਦੋ ਸਾਡੀ।
ਨਹੀਂ ਤਾਂ ਮੇਕਅਪ ਤੋਂ ਕਹਿਣ ਡਈ ਆ ਵੀ ਮਤਲਬ ਵੀ ਅੱਡ ਹੋਣਾ ਆਪਾਂ ਕੀ ਕਰਨਾ ਤਾਂ ਕਰਕੇ।
ਗੱਲ ਸੁਣ ਮੇਰੀ, ਜੇ ਤੂੰ ਚੁੱਪ ਕਰ ਪੁੱਤ, ਤੇਰੀ ਚਾਚੀ ਮਾਵਾਂ ਵਰਗੀ, ਤੂੰ ਨਾ ਤੂੰ ਜੇ ਆਪਾਂ ਇਕੱਠੇ ਹਾਂ, ਪੈਲੀ ਬਣਾ ਲਈ ਆ, ਹੋ ਸਕਦਾ ਕੋਈ ਸਾਲ ਦੋ ਸਾਲ ਹੋਰ ਅਸੀਂ ਟਾਈਮ ਕੱਢ ਲਈਏ, ਟਰੈਕਟਰ ਪੁਰਾਣਾ ਨਵਾਂ ਲੈ ਲਈਏ ਤੇ ਚੱਲ ਤੇਰੇ ਪਿੰਡ ਵਿੱਚ ਸੋਭਾ ਬਣ ਜੇਗੀ। ਤੇ ਨਾ ਏਦਾਂ ਕਰ, ਟਾਈਮ ਲੰਘਣ ਦੇ ਮੇਰੀ ਭੈਣ, ਕੁਛ ਨਹੀਂ ਹੁੰਦਾ। ਜੇ ਕਿਸੇ ਵੇਲੇ ਨਿਆਣੇ ਕੋਲ ਗਲਤੀ ਵੀ ਹੋ ਜਾਂਦੀ, ਚੁੱਪ ਕਰਕੇ ਟਾਈਮ ਕੱਢ ਲਈਦਾ ਹੁੰਦਾ ਵਾ।
ਜਿੰਨਾ ਟਾਈਮ ਲੰਘ ਗਿਆ ਨਾ, ਬੜਾ ਸੋਹਣਾ ਲੰਘ ਗਿਆ, ਹੁਣ ਜੇ ਟਾਈਮ ਲੰਘਣਾ, ਠੀਕ ਆ ਨਾ? ਸਾਰੀ ਉਮਰ ਤਾਂ ਸਾਨੂੰ ਖਾ ਛੱਡਿਆ ਤੁਸੀਂ, ਅਸੀਂ ਤਾਂ ਦੋਵੇਂ ਜੀ ਬਣੇ ਰਹੇ ਭੋਲੇ ਹੈ।
ਹੁਣ ਸਾਨੂੰ ਅੱਖਾਂ ਖੁੱਲਣ ਲੱਗੀਆਂ ਸਾਡੀਆਂ ਵੀ ਕੀ ਕਰਦੇ ਜੇ ਤੁਸੀਂ। ਤੂੰ ਵੀ ਸੁਣ ਲੈ ਮੁੰਡਿਆ।
ਸੁੱਟਿਆ ਵਾ, ਖਰਚੇ ਤੇ ਤੇਰੇ ਕੱਲੀ ਦੇ ਰਹਿੰਦੇ ਆ, ਸਾਡੇ ਤੇ ਖਰਚੇ ਨਹੀਂ ਰਹਿੰਦੇ।
ਆ ਵੇਖ ਲਓ।
ਹੁਣ ਤੂੰ ਉਲਟਾ ਸਾਨੂੰ ਕਹਿਣ ਡਈ ਆ।
ਨਹੀਂ, ਸੁਣ ਲਓ ਹੁਣ, ਸੁਣ ਲਓ ਹੁਣ।
ਚੁੱਪ ਕਰ।
ਤੂੰ ਤਾਂ ਸਾਨੂੰ ਕਹਿਣ ਡਈ ਆ ਵੀ ਸਾਨੂੰ ਖਾ ਸੁੱਟਿਆ, ਅਸੀਂ ਨੀ ਖਾ ਸੁੱਟਿਆ।
ਨਿਆਣੇ ਨਾਲ ਕੀ ਫਾਇਦਾ ਨਿਆਣੇ ਨਾਲ ਜਿੱਦਣ ਦਾ, ਜਦੋਂ ਤੈਨੂੰ ਮੈਂ ਸਮਝਾਉਣ ਡਈ, ਤੂੰ ਉਹਦੇ ਨਾਲ ਤੂੰ ਗੱਲ ਹੀ ਨਾ ਕਰ।
ਨਹੀਂ, ਇਹਦਾ ਕੀ ਮਤਲਬ ਬਣਦਾ ਮੇਰੇ ਖਰਚੇ ਗਿਣਾਉਣ ਦਾ?
ਤੇ ਫਿਰ ਤੁਸੀਂ ਕਹਿਣ ਡੇ ਵੀ ਅਸੀਂ ਖਾ ਸੁੱਟਿਆ, ਪਰ ਸਾਡੇ ਮਾਂ ਪਿਓ ਨੂੰ ਕੀ ਖਾ ਲੈਣਾ ਟੱਬਰ, ਮੈਨੂੰ ਇਹ ਦੱਸੋ।
ਚੁੱਪ ਕਰ ਜਾ, ਜ਼ਬਾਨ ਨਾ ਲੜਾ ਮੇਰੇ ਨਾਲ। ਜਾ ਮੇਰੇ ਲਾਗੋਂ ਦਫਾ ਜਾ।
ਮੈਂ ਤੁਹਾਨੂੰ ਬੋਲਣ ਨਹੀਂ ਨਾ ਤੁਹਾਡੇ ਅੱਗੇ।
ਚੱਲ ਚੁੱਪ ਕਰ ਜਾ, ਕੋਈ ਨੀ, ਜਾ ਤੂੰ ਜਾ ਮੇਰਾ ਪੁੱਤ।
ਨਾਲੇ ਉਹਨੂੰ ਡਾਹ ਲਿਆ ਤੇ ਨਾਲੇ ਹੁਣ ਉਹਨੂੰ ਚੁੱਪ ਕਰਾਉਣ ਡੇ ਜੇ।
ਮੈਂ ਤਾਂ ਰੋਟੀ ਨਹੀਂ ਤੁਹਾਡੇ ਕੋਲ।
ਮੇਰੇ ਕੋਲ ਨੀ ਪੱਕਦਾ ਲੰਗਰ ਤੁਹਾਡਾ, ਜਾ ਦਫਾ ਹੋ।
ਮੈਂ ਆਪ ਖਾਓ, ਕੋਈ ਗੱਲ ਨਹੀਂ।
ਮੈਂ ਜਾ, ਮੈਂ ਲਾਹ ਕੇ ਲਿਆਉਣੀ, ਕੋਈ ਗੱਲ ਨੀ। ਜਾ ਮੇਰਾ ਪੁੱਤ ਜਾ, ਕੋਈ ਨੀ।
ਇਹ ਚੰਗਾ ਦੀ ਗੱਲ ਨਹੀਂ ਆ।
ਸਿਆਣੀ ਬਣ, ਏਦਾਂ ਨਾ ਕਰ। ਨਿਆਣਿਆਂ ਦੇ ਅੱਗੇ ਥੋੜਾ ਬੋਲੀਦਾ, ਨਿਆਣਿਆਂ ਦੇ ਝਾਕੇ ਲੱਥ ਜਾਂਦੇ ਨੇ।
ਆ ਜ਼ਬਾਨ ਨਹੀਂ ਵੇਖੀ ਆਪਣੇ ਮੁੰਡੇ ਦੀ?
ਤੇ ਫਿਰ ਜਦੋਂ ਤੂੰ ਇੰਨਾ ਕੁਛ ਕਰਦੀ ਤੇ ਉਹਨੂੰ ਤੇ ਨਿਆਣੇ ਨੂੰ ਮਾਂ ਦਾ ਦੁੱਖ ਆਉਣਾ ਹੀ ਆ।
ਮਾਂ ਦਾ ਦੁੱਖ ਆਉਣਾ, ਚਾਚੀ ਦਾ ਤੇ ਨਹੀਂ ਨਾ ਆਉਣਾ।
ਤੇ ਪਹਿਲ ਤਾਂ ਨਹੀਂ ਨਾ ਉਹਨੇ ਕੀਤੀ, ਪਹਿਲ ਤਾਂ ਤੂੰ ਆਪ ਹੀ ਕਰਨ ਡਈ ਆ।
ਮੁੱਕਦੀ ਗੱਲ ਇਹ ਆ ਵੀ ਹੁਣ ਅਸੀਂ ਇਕੱਠੇ ਨਹੀਂ ਰਹਿ ਸਕਦੇ। ਹੁਣ ਤੁਸੀਂ ਆਪਣਾ ਅੱਡ ਰੋਟੀ ਪਾਣੀ ਪਕਾਓ ਤੇ ਅਸੀਂ ਪਕਾਉਣਾ ਆਪਣਾ ਅੱਡ। ਠੀਕ ਵਾ ਨਾ?
ਮਨਜਿੰਦਰ ਨਾਲ ਸਲਾਹ ਕਰ ਲਈ?
ਆਹੋ, ਮੇਰੀ ਸਲਾਹ ਹੀ ਆ।
ਅੱਛਾ।
ਆਹੋ, ਤੁਸੀਂ ਜੀ ਇੱਕ ਟੱਬਰ ਇੱਕ ਪਾਸੇ ਹੋਏ ਜੀ, ਕੀ ਗੱਲ ਮੇਰਾ ਟੱਬਰ ਮੇਰੀ ਨਾ ਮੰਨੂ?
ਵੇਖ, ਸਿਆਣੀ ਬਣ ਜਾ, ਅਜੇ ਵੀ ਘਰ ਦੇ ਕੱਖ ਰਹਿਣ ਦੇ।
ਮੈਂ ਬੜੀ ਸਿਆਣੀ ਬਣ ਬਣ ਕੇ ਵੇਖ ਲਿਆ, ਹੋਰ ਨਹੀਂ ਮੇਰੇ ਕੋਲ ਸਿਆਣੀ ਬਣਿਆ ਜਾਂਦਾ, ਠੀਕ ਆ ਨਾ? ਤੁਸੀਂ ਤੇ ਮੇਰਾ ਸਭ ਕੁਝ ਨੌਲ ਕੇ ਰੱਖਤਾ ਵਾ। ਹੁਣ ਮੇਰੀ ਨੂੰਹ ਵੀ ਆਈ ਆ ਸੁੱਖ ਨਾਲ, ਹੈਂ?
ਹੁਣ ਮੈਂ ਤੈਨੂੰ ਆਹਨੀ ਆ ਵੀ ਟਾਈਮ ਲੰਘੇ, ਪਰ ਕਿਸੇ ਦਿਨ ਨੂੰ ਤੂੰ ਪਛਤਾਉਣਾ ਹੀ ਓ, ਫਿਰ ਨਾ ਆਖੀਂ ਦੱਸਿਆ ਨਹੀਂ।
ਮੈਂ ਨੀ ਨਾਲੇ ਮੈਂ ਤਾਂ ਸਭ ਕੁਝ ਖਾਈ ਪਾਈ ਜਾਣ ਡਈ ਆਂ, ਤੁਸੀਂ ਬਚਾ ਲਓ ਆਪਣਾ ਹੁਣ।
ਤੇਰੇ ਕੰਨੀਂ ਗੱਲ ਕੱਢ ਛੱਡੀ ਆ। ਦੱਸ ਹਾਂ, ਜਿਹੜੀਆਂ ਗੱਲਾਂ ਨਿੱਕੀਆਂ ਮੋਟੀਆਂ ਤੂੰ ਤੇ ਉਹ ਵੀ ਦਿਲ ਤੇ ਲਾ ਕੇ ਬਹਿ ਜਾਂਦੀ ਆਂ। ਤੇ ਤੂੰ ਕਿਹੜੀ ਨਿਆਣੀ ਐ? ਤੂੰ ਸਿਆਣੀ ਬਿਆਣੀ ਹੈਗੀ ਆ। ਤੂੰ ਸਗੋਂ ਆਪ ਸਾਰੇ ਨਿਆਣਿਆਂ ਨੂੰ, ਜੇ ਕਿਸੇ ਵੇਲੇ ਮੁੰਡੇ ਕੋਲ ਵੀ ਸਾਡੇ ਕੋਲ ਗਲਤੀ ਹੋ ਜਾਂਦੀ, ਚੱਲ ਉਹਨੂੰ ਕਹਿ ਕੋਈ ਗੱਲ ਨਹੀਂ, ਟਾਈਮ ਲੰਘੂ। ਤੇ ਜੇ ਤੂੰ ਆਪ ਹੀ ਡਹਿ ਪਏਂਗੀ ਤੇ ਇਹਨਾਂ ਨੇ ਕੀ ਕਰਨਾ? ਇਹਨਾਂ ਵੀ ਇਹੋ ਕੁਛ ਹੀ ਕਰਨਾ ਜੋ ਵੇਖਣਾ।
ਇਹਨਾਂ ਕੀ ਕਰਨਾ ਵਾ? ਤੁਹਾਡੇ ਸਾਹਮਣੇ ਏਡੀ ਲੰਮੀ ਜ਼ੁਬਾਨ ਤੇ ਕੱਢ ਕੇ ਗਿਆ ਵਾ। ਉਹਨੇ ਇੱਕ ਵਾਰੀ ਸ਼ਰਮ ਨਹੀਂ ਕੀਤੀ ਮੇਰੀ ਚਾਚੀ ਆ, ਮੈਂ ਕਿੱਦਾਂ ਬੋਲਣ ਡਿਆ ਵਾ।
ਤੇ ਤੂੰ ਓਦਾਂ ਉਹਨੂੰ ਕਹਿੰਦੀ ਹਾਂ ਵੀ ਜਾ ਤੂੰ ਜਾ ਕੇ ਤੇ ਬਾਊ ਬਹਿ, ਮੈਂ ਰੋਟੀ ਲਿਆਉਣੀ, ਤੇ ਮੈਨੂੰ ਕਹਿ ਦਿੰਦੀ, ਮੈਂ ਲਾਹ ਦਿੰਦੀ, ਆਪੇ ਪਰਦਾ ਰਹਿ ਜਾਂਦਾ।
ਕੋਈ ਗੱਲ ਨਹੀਂ, ਹੁਣ ਮੈਨੂੰ ਨਹੀਂ ਕਿ ਲੋੜ ਤੁਹਾਨੂੰ ਨਾ ਪੁੱਛ ਪੁੱਛ ਕਰਨ ਦੀ। ਚੁੱਪ ਕਰਕੇ ਆਪਣਾ ਕੰਮ ਕਰੋ ਤੇ ਮੈਂ ਆਪਣਾ ਕਰੂੰਗੀ। ਤੇ ਨਾਲੇ ਮੈਂ ਦੱਸਣੀ ਆ ਨਾ ਆਪਣੇ ਨੂੰਹ ਪੁੱਤ ਨੂੰ ਤੇ ਆਪਣੇ ਬੰਦੇ ਨੂੰ ਵੀ ਮੁੰਡੇ ਨੇ ਆਣ ਕੇ ਮੇਰੀ ਬੇਇੱਜ਼ਤੀ ਕੀਤੀ ਆ।
ਲੈ, ਬੇਇੱਜ਼ਤੀ ਆਪ ਕੀਤੀ ਤੇ ਬਦਨਾਮੀ ਉਹਨੂੰ ਦੇਣ ਡਈ ਆ। ਕੋਈ ਥੋੜੀ ਬਹੁਤੀ ਸ਼ਰਮ ਕਰ, ਥੋੜੀ ਬਹੁਤੀ।
ਅੱਛਾ, ਮਾਂ ਪੁੱਤਾਂ ਨੇ ਦੋਵਾਂ ਨੇ ਮੇਰੀ ਡੰਡ ਲਾਤੀ ਫੜ ਕੇ ਤੇ ਹੁਣ ਮੇਰੀਆਂ ਸ਼ਰਮਾਂ ਨੌਲਤੀਆਂ। ਆਹ ਵੇਖੋ ਭੈਣ, ਮੇਰੇ ਕੋਲ ਨਹੀਂ ਪੱਕਦਾ ਲੰਗਰ ਤੁਹਾਡਾ।
ਨਿਆਣੇ ਮੁੰਡੇ ਨੇ ਰੋਟੀ ਮੰਗ ਹੀ ਲਈ, ਆਖਰ ਕਾਹਦੀ ਆ ਗਈ ਐ ਨੀ?
ਤੇ ਪਕਾ ਕੇ ਦੋ।
ਮੰਗ ਲੈਂਦਾ ਤੇ ਮੈਂ ਨਾ ਰੋਟੀ ਦਿੰਦੀ?
ਉਹ ਨਹੀਂ ਲੋੜ ਮੇਰੇ ਮੁੰਡੇ ਨੂੰ ਰੋਟੀਆਂ ਦੇਣ ਦੀ, ਬੜੀਆਂ ਖਵਾਲਤੀਆਂ ਤੁਸੀਂ।
ਆ ਬਸ। ਤੂੰ ਹੀ ਮੇਰ ਤੇਰ ਪਾਈ, ਅਸੀਂ ਤੇ ਪਾਈ ਨਹੀਂ।
ਚੰਗਾ, ਮੈਂ ਪਾਈ ਆ ਨਾ, ਬਸ ਹੁਣ ਠੀਕ ਵਾ, ਜਾ ਕੇ ਪਕਾਓ ਆਪਣੀਆਂ ਅੱਡ ਰੋਟੀਆਂ।
ਉਹ ਤਾਂ ਪਕਾ ਹੀ ਲੈਣੀਆਂ ਵਾ, ਪਰ ਮੈਂ ਤੇਰੇ ਮੂੰਹ ਵੱਲ ਵੇਖਨੀ ਹਾਂ ਕਿ ਤੈਨੂੰ ਮਾਸਾ ਝਾਕਾ ਨਹੀਂ ਹੈਗਾ ਵੱਡਾ ਨਿੱਕਾ ਵੇਖਣ ਦਾ।
ਮੈਨੂੰ ਨੀ ਗਾ ਝਾਕਾ, ਜਾ ਮੇਰੀ ਖਲਾਸੀ ਕਰੋ, ਕਿਉਂ ਮੇਰੇ ਮੂੰਹ ਲੱਗਣ ਡਏ ਜੇ ਫਿਰ? ਆਈ ਵੱਡੀ, ਮੁੰਡਾ ਨਿਆਣਾ, ਸਵਾਹ ਨਿਆਣਾ ਮੁੰਡਾ, ਕਿੱਦਾਂ ਜ਼ਬਾਨ ਖੋਲਣ ਡਿਆ ਸੀ। ਚੱਲ ਜੀਵਨ, ਆਹ ਹਥਿਆਰ ਹੈਗਾ ਹੁਣ ਤੇਰੇ ਕੋਲ, ਹੁਣ ਜਾ ਕੇ ਦੱਸ ਉਹਨਾਂ ਨੂੰ ਮੇਰੀ ਬੇਇੱਜ਼ਤੀ ਕੀਤੀ ਮਾਂ ਪੁੱਤਾਂ ਨੇ। ਆਪੇ ਮੇਰੇ ਵੱਲ ਹੋਣਗੇ ਨਾ, ਮੇਰਾ ਟੱਬਰ ਮੇਰੇ ਵੱਲ ਹੀ ਆਉਣਾ।